ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਰਸੋਈ 'ਚ ਕਰਦੇ ਹਾਂ ਕੰਮ। ਸੇਵੀਆਂ ਨਾ ਬਹੁਤ ਚਿਰ ਦੀਆਂ ਆਈਆਂ ਪਈਆਂ ਤੇ ਉਹ ਬਸ ਭੁੰਨਣ ਦਾ ਹੀ ਟਾਈਮ ਨਹੀਂ ਲੱਗਿਆ ਜਿਸ ਕਰਨ ਦਾ। ਹੁਣ ਮੈਂ ਕਿਹਾ ਚੱਲ ਅੱਜ ਮੈਂ ਭੁੰਨ ਦਿੰਦੀ ਹਾਂ ਸੇਵੀਆਂ। ਮੇਰੇ ਕੋਲ ਟਾਈਮ ਸੀਗਾ, ਮੈਂ ਹਨੇਰੇ ਉੱਠ ਖੜ੍ਹੀ ਸੀ। ਤੇ ਚਲੋ ਅੱਜ ਆਪਾਂ ਇਹ ਕੰਮ ਕਰਦੇ ਹਾਂ ਸੇਵੀਆਂ ਦਾ। ਸੇਵੀਆਂ ਜੇ ਭੁੰਨ ਲਈਏ ਨਾ, ਫਿਰ ਇਹਨਾਂ ਨੂੰ ਸੁਸਰੀ ਨਹੀਂ ਲੱਗਦੀ, ਭਾਵੇਂ ਸਾਲ ਭਰ ਪਈਆਂ ਰਹਿਣ, ਵਧੀਆ ਰਹਿੰਦੀਆਂ। ਨਹੀਂ ਤਾਂ ਫਿਰ ਸਾਉਣ ਭਾਦੋਂ ਚ ਆ ਕੇ ਇਹਨਾਂ 'ਚ ਸੁਸਰੀ ਪੈ ਜਾਂਦੀ ਹੈ। ਇਹ ਭੁੰਨਣੀਆਂ ਤਾਂ ਜ਼ਰੂਰ ਪੈਂਦੀਆਂ। ਅੱਗੇ ਤਾਂ ਬੁੜੀਆਂ ਭਾਵੇਂ ਡੀਕਰਿਆਂ 'ਚ ਭੁੰਨਦੀਆਂ ਹੁੰਦੀਆਂ ਸੀ, ਤੇ ਹੁਣ ਚੱਲ ਕੜਾਹੀਆਂ 'ਚ ਭੁੰਨ ਲੈਂਦੇ ਆ ਅੱਜ ਕੱਲ੍ਹ। ਚਲੋ। ਵੈਸੇ ਡੀਕਰਿਆਂ 'ਚ ਭੁੰਨੀਆਂ ਵਧੀਆ ਸੀ, ਵਧੀਆ ਲੱਗਦੀਆਂ ਸੀ ਉਹ ਵੀ। ਤੌੜਾ ਭੰਨ ਕੇ ਨਾ ਸੰਦੀਪ ਡੀਕਰਾ ਧਰ ਲੈਂਦੀਆਂ ਸੀ, ਉਸੇ ਡੀਕਰੇ 'ਚ ਭੰਨ ਲੈਂਦੀਆਂ।
ਅੱਛਾ।
ਆਪਾਂ ਭੁੰਨ ਕੇ ਪਾਵਾਂਗੇ ਸਾਰੇ।
ਹੈਂ? ਆਹ ਅੱਛਾ, ਡੱਬਾ ਮਾਂਜਿਆ ਵੱਡਾ ਸਾਰਾ ਸੀ।
ਨਹੀਂ, ਕੇਰਾਂ ਤਾਂ ਆਪਾਂ ਨੂੰ ਹੋਰ ਕੱਪੜੇ ਪਾਉਣਾ ਪੈਣਾ, ਤਾਰ ਕੇ ਪਾਵਾਂਗੇ ਨਾ ਇਹਦੇ 'ਚ ਤਾਂ।
ਆਹ ਇਹਦੇ ਚ ਪਾ ਲਾ
ਕਾਹਦੇ 'ਚ?
ਜਾਂ ਉਹ ਉਹਦੇ ਚ ਪਾ ਲਾ। ਆਹ ਇਹਦੇ ਧਾਮੇ ਜੇ।
ਹਾਂ, ਫਿਰ ਆਪਾਂ ਇਹ 'ਚ ਪਾ ਲਾਂਗੇ, ਫਿਰ ਜੋ ਠਰ ਜਾਣਗੀਆਂ।
ਖੜਕਾ ਫਿਰ ਮੈਂ ਨਾ ਕਰਾਂ ਝਾੜੂ?
ਹਾਂ, ਫਿਰ ਜੋ ਠਰ ਗਈਆਂ, ਫਿਰ ਆਪਾਂ ਪਾ ਲਾਂਗੇ।
ਮੈਂ ਆ ਨਹੀਂ ਝਾੜੂ ਲਾਉਣਾ। ਅੱਜ ਵੀ ਧੋਣ ਨੂੰ ਕੱਢੀ ਆ ਬੀਬੀ? ਤੇਰੀ ਆ?
ਪ੍ਰੈਸ ਕਰ ਲਈ। ਇਹ ਰਹਿ ਗਈ ਉਹਦੇ। ਜਿਹੜੀਆਂ ਪਰਲੀਆਂ ਭੁੰਨੀਆਂ ਸੀ ਨਾ, ਉਹ ਅਜੇ ਵੀ ਪਈਆਂ ਤੇ ਜਮਾਂ ਨਹੀਂ ਖਰਾਬ ਹੋਈਆਂ, ਵਧੀਆ ਪਈਆਂ।
ਵਾਹਿਗੁਰੂ, ਵਾਹਿਗੁਰੂ ਜੀ ਸੱਚੇ ਪਾਤਸ਼ਾਹ। ਮੈਂ ਥੋੜ੍ਹੀਆਂ ਥੋੜ੍ਹੀਆਂ ਕਰਕੇ ਭੁੰਨੂਗੀ, ਸੌਖੀਆਂ ਭੁੱਜ ਜਾਂਦੀਆਂ। ਇਹ ਆਟੇ ਦੀਆਂ ਸੇਵੀਆਂ ਹੈ, ਇਹ ਆਟੇ ਦੀਆਂ ਵਧੀਆ ਹੁੰਦੀਆਂ। ਨਹੀਂ ਉਹ ਜਿਹੜੀਆਂ ਊਂ ਆਪਾਂ ਬਾਜ਼ਾਰੋਂ ਲਿਆਉਂਦੇ, ਉਹ ਮੈਦੇ ਦੀਆਂ ਬਣੀਆਂ ਹੁੰਦੀਆਂ, ਉਹ ਮੈਦਾ ਹਜ਼ਮ ਹੀ ਨਹੀਂ ਆਉਂਦਾ। ਇਹ ਆਟੇ ਦੀਆਂ ਸੇਵੀਆਂ ਵਧੀਆ ਹਜ਼ਮ ਹੀ ਆ ਜਾਂਦੀਆਂ।
ਆ ਧੋਣੀ ਆ ਬੀਬੀ? ਆ ਧੋਣ ਵਾਸਤੇ ਕੱਢੀ ਆ, ਪਾਉਣ
ਹੈਂ? ਤੈਨੂੰ ਦਿੱਤੀ ਐ। ਰਕਾਬੀ ਨਵੀਂ ਐ ਤੇ ਆਹਦੀ ਇੱਕ ਮੇਰੇ ਨਾ ਪੈਰ ਐਂ ਜਿਹੇ ਨੂੰ ਜਾਂਦਾ ਮੇਰਾ ਪੈਰ ਅੱਗੇ। ਜਮਾਂ ਨਹੀਂ ਪਾਈ ਨਹੀਂ, ਇੱਕ ਅੱਧੀ ਵਾਰੀ ਪਾਈ ਐ ਬਸ। ਆਹਦੀ ਮੇਰਾ ਪੈਰ ਐਂ ਨੂੰ ਜਾਂਦਾ।
ਆ ਗਈ।
ਇੱਕ ਪਾਸੇ ਟੇਢਾ ਜਾਂਦਾ ਆਹਦੀ। ਤੇ ਔਖੀ ਹੁੰਨੀ ਆ ਆਹਦੀ ਮੈਂ।
ਮੈਂ ਤਾਂ ਆਪ ਟੇਢੇ ਧਰਦੀ ਆ ਪੈਰ।
ਹੋਰ ਠੀਕ ਐ? ਜਮਾਂ ਨਵੀਂ ਐ ਰਕਾਬੀ। ਐਡੀ ਮਹਿੰਗੀ ਐ।
ਚੱਲ ਕੋਈ, ਆਪਣੀ ਰਕਾਬੀ ਬਣ ਗਈ। ਮੈਂ ਤਾਂ ਦੀਦੀ ਉਹ ਕੱਪੜਿਆਂ ਦਾ ਨਾਪ ਤੇ ਪੈਰਾਂ ਦਾ ਇੱਕ ਹੀ ਆ ਮੇਰੇ ਤਾਂ।
ਹੈਂ?
ਇੱਕ ਹੀ ਨਾਪ ਆ ਸਾਡਾ ਦੋਨਾਂ ਦਾ।
ਮੱਠੀ ਮੱਠੀ ਅੱਗ ਤੇ ਭੁੰਨ ਕੇ ਨਾ ਫਿਰ ਚੀਜ਼ ਵਧੀਆ ਬਣਦੀ ਆ। ਜੋ ਵੀ ਕੰਮ ਕਰਨਾ ਮਿੱਠੀ ਮੱਠੀ ਅੱਗ ਤੇ ਹੀ ਕਰੋ, ਫਿਰ ਬਹੁਤ ਸੋਹਣੀ ਵੀ ਚੀਜ਼ ਬਣਦੀ ਆ।
ਚਲੋ, ਹੁਣ ਆਪਾਂ ਜਦੋਂ ਸਾਰੀਆਂ ਭੁੰਨ ਲਈਆਂ ਨਾ, ਫੇਰ ਵਿਖਾਵਾਂਗੇ ਤੁਹਾਨੂੰ। ਚਲੋ, ਆਹ ਦੇਖੋ, ਹੁਣ ਬਣ ਗਈਆਂ। ਘੰਟਾ ਲੱਗ ਗਿਆ ਇਹ ਬਣਾਉਣ ਤੇ। ਇਹ ਬਹੁਤ ਔਖਾ ਕੰਮ ਸੱਚੀ, ਮੈਨੂੰ ਬਹੁਤ ਟਾਈਮ ਲੱਗ ਗਿਆ। ਘੰਟਾ ਹੋ ਗਿਆ ਮੈਨੂੰ ਖੜ੍ਹੀ ਨੂੰ, ਮੇਰੀਆਂ ਤਾਂ ਲੱਤਾਂ ਦੁਖਣ ਲੱਗ ਗਈਆਂ। ਚਲੋ ਠੀਕ ਹੈ ਬੇਟੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।